ਹਾਂਜੀ ਦੋਸਤੋ, ਖੜ੍ਹੇ ਹਾਂ ਦੋਰਾਹਾ ਦੇ ਜੋ ਰਾਮਪੁਰ ਰੋਡ ਹੈ, ਜਿਸ ਨੂੰ ਛਾਉਣੀ ਰੋਡ ਦੇ ਨਾਲ ਵੀ ਜਾਣਿਆ ਜਾਂਦਾ ਹੈ। ਛਾਉਣੀ ਰੋਡ ਮਤਲਬ ਕਿ ਇਸ ਦੇ ਨਾਲ ਜੋ ਫੌਜੀਆਂ ਦਾ ਟ੍ਰੇਨਿੰਗ ਸੈਂਟਰ ਹੈ, ਇਸ ਕਰਕੇ ਇਸ ਨੂੰ ਛਾਉਣੀ ਰੋਡ ਦੇ ਨਾਲ ਜਾਣਿਆ ਜਾਂਦਾ ਹੈ। ਦੇਖ ਸਕਦੇ ਹੋ ਕਿ ਇਸ ਸੜਕ ਦਾ ਜੋ ਕੰਮ ਹੈ ਸ਼ੁਰੂ ਹੋ ਚੁੱਕਿਆ। ਬਹੁਤ ਲੰਮੇ ਸਮੇਂ ਤੋਂ ਲੋਕਾਂ ਦੀ ਮੰਗ ਸੀ ਕਿ ਇਸ ਸੜਕ ਨੂੰ ਬਣਾਇਆ ਜਾਵੇ ਤੇ ਹੁਣ ਇਹ ਬੋਰਡ ਲੱਗ ਚੁੱਕਿਆ PWD ਦਾ, ਭਾਰੀ ਵਾਹਨ ਲਈ ਰਸਤਾ। ਪੰਜਾਬੀ ਦੇਖ ਸਕਦੇ ਹੋ, ਬੱਬੇ ਨਾਲ ਵਾਹਨ ਬੰਦ ਹੈ, ਅੱਗੇ ਸੜਕ ਦਾ ਕੰਮ ਚੱਲ ਰਿਹਾ ਹੈ ਜੀ। ਧੰਨਵਾਦ। ਸੋ ਦੋਸਤੋ, ਇਸ ਨੂੰ ਦੇਖਣ ਦੇ ਲਈ ਸਪੈਸ਼ਲ ਤੌਰ ਤੇ ਮੈਂ ਇੱਥੇ ਪੁੱਜਿਆ। ਹੁਣ ਦੇਖਣਾ ਹੋਵੇਗਾ ਕਿ ਇਸ ਰੋਡ ਦੀ ਜੋ ਕੁਆਲਿਟੀ ਹੈ ਉਹ ਕਿਸ ਤਰ੍ਹਾਂ ਦੀ ਰੱਖਦੇ ਨੇ, ਕਿਉਂਕਿ ਜੋ ਪੱਥਰ ਹੈ, ਪੱਥਰ ਦੀ ਕੁਆਲਿਟੀ ਹੈ ਉਹ ਵੀ ਦੇਖਣੀ ਪੈਂਦੀ ਹੈ। ਗੋਲ ਪੱਥਰ ਹੈ, ਉਹ ਨਹੀਂ ਪਾਇਆ ਜਾਂਦਾ ਇਸ ਵਿੱਚ। ਪੱਥਰ ਦਾ ਰੰਗ ਵੀ ਮੈਟਰ ਕਰਦਾ ਹੈ ਤੇ ਉੱਪਰ ਪ੍ਰੀ ਮਿਕਸ ਪਾਈ ਜਾਂਦੀ ਹੈ, ਉੱਪਰ ਇੱਕ ਹੋਰ ਮਟੀਰੀਅਲ ਪਾਇਆ ਜਾਂਦਾ ਹੈ। ਇਸ ਕਰਕੇ ਇਸ ਜੋ ਸੜਕ ਦੀ ਮਜ਼ਬੂਤੀ ਬਣਦੀ ਹੈ। ਕੰਮ ਦੇ ਉੱਪਰ ਨਿਗਾਹ ਰੱਖਣ ਦੀ ਜ਼ਰੂਰਤ ਹੈ ਤਾਂ ਕਿ ਰੋਡ ਮਜ਼ਬੂਤ ਬਣ ਸਕੇ, ਕਿਉਂਕਿ ਦੇਖਣ ਵਿੱਚ ਆਇਆ ਕਿ ਰੋਡ ਬਣਦੇ ਪਿੱਛੋਂ ਨੇ ਪਹਿਲਾਂ ਟੁੱਟਣਾ ਸ਼ੁਰੂ ਹੋ ਜਾਂਦੇ ਨੇ।
ਪੱਥਰ ਪੈਣਾ ਹਲੇ ਤਾਂ। ਉਹ ਤਾਂ ਲੰਘੀ ਜਾਊਗੀ।
ਹਾਂਜੀ, ਦੇਖ ਸਕਦੇ ਹੋ ਕਿ ਜੋ ਛਾਉਣੀ ਰੋਡ ਹੈ, ਇਸ ਨੂੰ ਬਣਾਉਣ ਦਾ ਕੰਮ ਸ਼ੁਰੂ ਹੋ ਚੁੱਕਿਆ। ਜਿੱਥੇ ਇਸ ਸੜਕ ਪਹਿਲਾਂ ਸੁਰਖੀਆਂ ਵਿੱਚ ਰਹੀ ਸੀ, ਕਿਉਂਕਿ ਇਸ ਉੱਪਰ ਇੱਟਾਂ ਸੁੱਟ ਕੇ ਇਸ ਦੀ ਮੁਰੰਮਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਕਰਕੇ ਇਸ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ, ਉੱਚੀ ਨੀਵੀਂ ਹੋ ਗਈ ਸੀ। ਹੁਣ ਠੇਕੇਦਾਰ ਵੱਲੋਂ ਪਹਿਲਾਂ ਉਹ ਇੱਟਾਂ ਕਢਵਾਈਆਂ ਗਈਆਂ ਨੇ, ਉਸ ਤੋਂ ਬਾਅਦ ਇਹ ਜੋ ਮਟੀਰੀਅਲ ਇਸ ਉੱਪਰ ਪਾਇਆ ਗਿਆ, ਇਸ ਤੋਂ ਬਾਅਦ ਇਸ ਉੱਪਰ ਪੱਥਰ ਪਾਏ ਜਾਣਗੇ ਤੇ ਉਸ ਤੋਂ ਬਾਅਦ ਇਸ ਨੂੰ ਬਣਾਉਣ ਦਾ ਕੰਮ ਸ਼ੁਰੂ ਹੋਵੇਗਾ। ਜਿੱਥੇ ਇਹ ਸੜਕ ਨਵੀਂ ਬਣਾਈ ਜਾਣੀ ਹੈ, ਉੱਥੇ ਹੀ ਇਹ ਸੜਕ ਦੀ ਜੋ ਚੌੜਾਈ ਹੈ ਉਹ ਵੀ ਵਧਾਈ ਜਾਣੀ ਹੈ। ਦੇਖ ਸਕਦੇ ਹੋ ਕਿ ਇਸ ਸੜਕ ਨੂੰ ਬਣਾਉਣ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ ਤੇ ਅੱਗੇ ਵੀ ਤੁਹਾਨੂੰ ਦਿਖਾਉਂਦੇ ਆ, ਅੱਗੇ ਵੀ ਇਸ ਰੋਡ ਦਾ ਜੋ ਹੈ ਕੰਮ ਜੰਗੀ ਪੱਧਰ ਉੱਪਰ ਚੱਲ ਰਿਹਾ ਹੈ।